ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੈ ਤਾਂ ਆਪਦੇ ਫਰੈਂਡ ਸਰਕਲ 'ਚ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿੱਥੇ ਤੱਕ ਆਪਾਂ ਅੱਜ ਆਏ ਹਾਂ ਜੀ, ਇਹ ਤੁਹਾਡੀ ਸਾਰਿਆਂ ਦੀ ਸਪੋਰਟ ਨਾਲ ਆ। ਇਹ ਚੈਨਲ ਬੇਸ਼ੱਕ ਬਣਾਉਣ ਵਾਲੀ ਮੈਂ ਆ, ਪਰ ਇਹ ਚੱਲ ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ ਹੀ ਰਿਹਾ। ਤੁਸੀਂ ਵੀਡੀਓ ਨੂੰ ਦੇਖਦੇ ਹੋ, ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਹੈ ਨਾ, ਤਾਂਹੀਓ ਚੈਨਲ ਦੀ ਗਰੋਥ ਹੋ ਰਹੀ ਹੈ ਜੀ, ਕਿਉਂਕਿ ਇਕੱਲਾ ਕੋਈ ਵੀ ਕੁਛ ਨਹੀਂ ਕਰ ਸਕਦਾ ਹੈਗਾ, ਸਾਰਿਆਂ ਦੀ ਸਪੋਰਟ ਸਦਕਾ ਹੀ ਹੈ। ਸੋ thank you ਸਾਰਿਆਂ ਦਾ ਹੀ ਬਹੁਤ ਬਹੁਤ। ਹਾਂਜੀ, ਕੁਛ ਦਿਨ ਇਹ ਕਈ ਦਿਨ ਹੋ ਗਏ ਜੀ, ਕੁਛ ਤਾਂ ਥੋੜ੍ਹੀ ਚੈਨਲ ਦੀ ਸੀਗੇ ਇਸ਼ੂ, ਉਹਦੇ ਕਰਕੇ ਸੀ ਬਲੌਗ ਦਾ ਨਹੀਂ ਬਣਿਆ, ਅਤੇ ਕੁਛ ਫਤਿਹ ਨੂੰ ਵੀ ਬੁਖਾਰ ਚੜ੍ਹ ਰਿਹਾ ਸੀ, ਤਾਂ ਕਰਕੇ ਵੀ ਫਿਰ ਇਹ ਹੋ ਗਿਆ ਸੀ। ਬਸ ਇਹ ਵੀ ਮੈਂ ਵਿੱਚ ਉੱਦਣ ਇੱਕ ਦਿਨ ਦੀ ਤੁਹਾਡੇ ਨਾਲ ਥੋੜ੍ਹੀ ਜਿਹੀ ਕਰਤੀ ਸੀ ਐਡ, ਮੈਂ ਕਿਹਾ ਵੀ ਚਲੋ ਤੁਹਾਨੂੰ ਦਿਖਾ ਦਿੰਦੇ। ਫਤਿਹ ਨੂੰ ਹੋਇਆ ਸੀ ਫੀਵਰ, ਉਹਦੇ ਕਰਕੇ ਬਸ ਉਹਦੇ ਸਿਰ 'ਤੇ ਪਾਣੀ ਦੀਆਂ ਪੱਟੀਆਂ ਰੱਖ ਰਹੀ ਸੀਗੀ, ਕਿਉਂਕਿ ਗਰਮੀਆਂ 'ਚ ਤੁਹਾਨੂੰ ਪਤਾ ਨਾ ਵੀ ਉਹਦੇ ਨਾਲ ਛੇਤੀ ਬੁਖਾਰ ਉਤਰ ਜਾਂਦਾ ਹੈ ਵੀ ਅਗਰ ਆਪਾਂ ਪਾਣੀ ਦੀਆਂ ਪੱਟੀਆਂ ਰੱਖਦੇ ਹਾਂ। ਇਹ ਹੋ ਜਾਂਦਾ ਜੀ, ਜਿਵੇਂ ਹੁਣ ਵੀ ਟੈਂਪਰੇਚਰ ਦੇਖਦੇ ਆ ਨਾ, ਫਿਰ ਵੀ ਥਰਮਾਮੀਟਰ ਦੇ ਅਕੋਰਡਿੰਗ ਤਾਂ ਚਲੋ ਲੱਗਦਾ ਹੁੰਦਾ ਵੀ ਠੀਕ ਆ, ਹੈ ਨਾ, ਵੀ ਇੰਨਾ ਕੋਈ ਜ਼ਿਆਦਾ ਹੈ ਨਹੀਂ, ਪਰ ਇਹਦੀ ਬਾਡੀ ਨਾ ਗਰਮ ਬਹੁਤ ਜ਼ਿਆਦਾ ਹੁੰਦੀ ਹੈ। ਜਦੋਂ ਟੱਚ ਕਰਕੇ ਦੇਖਦੇ ਹਾਂ ਫਿਰ ਇਹ ਹੋ ਜਾਂਦਾ ਵੀ ਬਹੁਤ ਜ਼ਿਆਦਾ ਹੋਊਗਾ। ਬਸ ਐਵੇਂ ਬਸ ਇਹ ਹੈਗੀ ਆ ਜੀ ਦਿਨ। ਹਾਂਜੀ, ਅੱਜ ਇਹ ਹੈਗੀ ਆ ਵੀਡੀਓ ਬੁੱਧਵਾਰ ਦੀ। ਵਿਹੜੇ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਕਈ ਵਾਰੀ ਪਹਿਲਾਂ ਕਰ ਲੈਂਦੀ ਹੁੰਦੀ ਹਾਂ ਸਾਫ਼ ਸਫਾਈ ਦਾ, ਕਈ ਵਾਰੀ ਬਾਅਦ ਵਿੱਚ। ਹੁਣ ਜਿਵੇਂ ਥੋੜ੍ਹਾ ਜਿਹਾ ਇਹ ਹੁੰਦਾ ਵੀ ਧੁੱਪ ਛੇਤੀ ਹੋ ਜਾਂਦੀ, ਉਹਦੇ ਕਰਕੇ ਫਿਰ ਵਿਹੜੇ ਦਾ ਮੈਂ ਕਰਿ ਆਈ ਸੀ ਸ ਸਾਫ਼ ਸਫਾਈ ਦਾ। ਜਿਹੜੇ ਜਿਹੜੇ ਹੋਰ ਬਾਹਰ ਦੇ ਕਰਨ ਵਾਲੇ ਸੀ ਕੰਮ ਵਿਹੜੇ ਧੁੱਪ ਦੇ, ਉਹ ਕਰ ਹੋ ਗਏ ਸੀ ਸਾਰੇ। ਬਸ ਇੱਥੇ ਮੈਂ ਝਾੜੂ ਲਗਾ ਲਿਆ ਸੀ, ਪੋਚਾ ਲਗਾਉਣਾ ਸੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਪਹਿਲਾਂ ਮੈਂ ਕਿਚਨ ਸਮੇਟਦਾ। ਮੈਂ ਕਿਚਨ ਦੀ ਸਾਫ਼ ਸਫਾਈ ਕਰਕੇ ਕੁਛ ਮੈਨੂੰ ਇਹ ਹੁੰਦਾ ਜਿਵੇਂ ਭਾਂਡੇ ਵਗੈਰਾ ਚੱਕ ਕੇ ਹਟੀ ਸੀ ਨਾ, ਫਿਰ ਮੈਂ ਉਹ ਕਰ ਲੈਂਦੀ ਹੁੰਦੀ ਹਾਂ ਵੀ ਜਿਵੇਂ ਭਾਂਡੇ ਵੀ ਧੋਣੇ ਨੇ ਨਾ, ਮੈਂ ਪਾਣੀ ਬੰਦ ਕਰ ਦਿੰਦੀ ਹੁੰਦੀ ਹਾਂ। ਉਹਦੇ ਨਾਲ ਇਹ ਹੋ ਜਾਂਦਾ ਵੀ ਜਦੋਂ ਆਪਾਂ ਮਾਂਜ ਕੇ ਭਾਂਡੇ ਦੂਜੇ ਪਾਸੇ ਰੱਖਦੇ ਹਾਂ ਨਾ, ਫਿਰ ਉਹ ਸਰਫ ਨਹੀਂ ਜੰਮਦੀ ਹੈਗੀ। ਜੇ ਟੂਟੀ ਵੀ ਚਲਾਉਂਦੇ ਹਾਂ ਨਾ, ਉਹ ਐਂ ਹੁੰਦਾ ਹੁਣ ਜਿਹੜੇ ਭਾਂਡੇ 'ਤੇ ਪਾਣੀ ਪੈਂਦਾ ਜੀ ਉਹਦੇ 'ਤੇ ਹੀ ਪੈਂਦਾ। ਫਿਰ ਨਾਲ ਤਾਂ ਨਾਲ ਦੀ ਨਾਲ ਭਾਂਡੇ ਸਾਫ਼ ਵਧੀਆ ਧੋਤੇ ਜਾਂਦੇ ਨੇ, ਅਤੇ ਨਾਲ ਫਿਰ ਮੈਂ ਬਾਅਦ ਵਿੱਚ ਬਸ ਉਹੀ ਸੀਗਾ ਵੀ ਉੱਥੋਂ ਹੀ ਕੱਪੜਾ ਗਿੱਲਾ ਕਰਕੇ ਸੈਲਫ 'ਤੇ ਉਹ ਕਰਤਾ ਸੀ, ਵੀ ਉਹ ਸਾਰੇ ਕੰਮ ਸੌਖੇ ਹੋ ਜਾਂਦੇ ਨੇ। ਬਸ ਮੇਰੀ ਕਿਚਨ ਦਾ ਕੰਮ ਹੋਇਆ ਹੋਇਆ ਸੀ। ਉਸ ਤੋਂ ਬਾਅਦ ਫਿਰ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਝਾੜੂ ਮੈਂ ਪਹਿਲਾਂ ਲਗਾ ਲਿਆ ਸੀ, ਫਿਰ ਮੈਂ ਲੱਗੀ ਸੀ ਪੋਚੇ ਲਗਾਉਣ।
ਰੋਟੀ ਹਜੇ ਖਾਣੀ ਸੀ, ਕਿਉਂਕਿ ਉਹ ਮੈਨੂੰ ਵੈਸੇ ਹੀ ਥੋੜ੍ਹਾ ਜਿਹਾ ਸੁਭਾਅ ਜਿਹਾ ਬਣਿਆ ਹੋਇਆ ਜੀ, ਥੋੜ੍ਹੀ ਮੈਂ ਲੇਟ ਹੀ ਖਾ ਕੇ ਮੈਨੂੰ ਸੌਖਾ ਵਧੀਆ ਲੱਗਦਾ, ਜਾਣੀ ਵੀ ਥੋੜ੍ਹਾ ਲੇਟ ਹੀ ਖਾਂਦੀ ਹੁੰਦੀ ਹਾਂ। ਬਸ ਇਹ ਹੋ ਜਾਂਦਾ ਵੀ ਇੱਕ ਵਾਰੀ ਕੰਮ ਮੁੱਕ ਜਾਣ ਸਾਰੇ, ਫਿਰ ਫਰੀ ਹਾਂ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਫਤਿਹ ਨੂੰ ਬੁਖਾਰ ਚੜ੍ਹਦਾ ਸੀ, ਉਹਦੇ ਕਰਕੇ ਫਿਰ ਅੱਜ ਇਹਦੀ ਛੁੱਟੀ ਕੀਤੀ ਹੋਈ ਸੀ। ਅਸੀਂ ਉਹ ਕਹਿ ਤਾ ਸੀ ਇਸ ਵੀ ਚੱਲ ਕੋਈ ਨਾ, ਵੀ ਤੂੰ ਰੈਸਟ ਕਰ, ਵੀ ਅੱਜ ਰਹਿਣ ਦੇ ਜਾਣ ਨੂੰ, ਕਿਉਂਕਿ ਜਿਵੇਂ ਹੁਣ ਇਹ ਹੁੰਦਾ ਜੀ ਸਕੂਲ 'ਚ ਬੱਚੇ ਨੇ ਜਾਣਾ ਹੈ ਨਾ, ਵੀ ਸਕੂਲ ਦਾ ਵੀ ਆਪਦਾ ਜੋ ਵਰਕ ਹੈ ਉਹ ਵੀ ਕਰਨਾ ਹੈ, ਅਤੇ ਫਿਰ ਜਿਹੜਾ ਘਰ ਨੂੰ ਮਿਲਿਆ ਉਹ ਵੀ ਕਰਨਾ ਹੈ, ਅਤੇ ਫਿਰ ਜਾਣ ਆਉਣ ਦਾ ਸਾਰੀ ਦਿਹਾੜੀ ਹੈ ਨਾ ਕੋਈ ਰੈਸਟ ਨਹੀਂ ਹੈਗੀ, ਬੈਠੇ ਰਹਿਣਾ ਬੱਚਿਆਂ ਨੇ ਵੀ, ਫਿਰ ਤਾਂ ਕਰਕੇ ਵੀ ਬੁਖਾਰ ਦੁਬਾਰਾ ਦੁਬਾਰਾ ਨਾ ਹੋ ਜਾਵੇ। ਬਸ ਇੱਥੇ ਇੰਨਾ ਨੌ ਵੱਜਣ ਵਾਲੇ ਹੀ ਸੀਗੇ, ਕੰਮ ਆਪਣੇ ਸਾਰੇ ਹੋ ਗਏ ਸੀ, ਬਸ ਹੁਣ ਰੋਟੀ ਖਾਣ ਦੀ ਤਿਆਰੀ ਕਰਦੇ ਸੀ, ਕਿਉਂਕਿ ਫਤਿਹ ਨੂੰ ਵੀ ਦਵਾਈ ਦੇਣੀ ਸੀ। ਬੁਖਾਰ ਚੜ੍ਹਨ ਕਰਕੇ ਜੀ ਉਹਦੀ ਭੁੱਖ ਵੀ ਨਾ ਖਤਮ ਜਿਹੀ ਹੋਈ ਪਈ ਆ, ਹਰ ਇੱਕ ਚੀਜ਼ ਨੂੰ ਕਹਿ ਦਿੰਦਾ ਮੰਮਾ ਮੇਰਾ ਜੀਅ ਨਹੀਂ ਕਰਦਾ ਹੈਗਾ, ਮੰਮਾ ਮੇਰਾ ਜੀਅ ਨਹੀਂ ਕਰਦਾ। ਬਸ ਇੱਥੇ ਜੀ ਅਸੀਂ ਇੱਕ ਦੋ ਕੁ ਸਾਨੂੰ ਕੰਮ ਸੀਗੇ ਕਰਨ ਵਾਲੇ, ਅਤੇ ਨਾਲ ਹੀ ਫਿਰ ਫਤਿਹ ਦੀ ਦਵਾਈ ਦਾ ਥੋੜ੍ਹਾ ਕਰਨਾ ਸੀ, ਬਾਕੀ ਹੋਰ ਇੱਕ ਦੋ ਕੁ ਕੰਮ ਹੈਗੇ ਸੀ। ਬਸ ਆਈਂ ਇੱਥੇ ਅਸੀਂ ਜਾ ਰਹੇ ਕਰਕੇ ਆ ਰਹੇ ਸੀ ਆਪਦੇ ਕੰਮ ਕਾਰ ਵਾਪਸੀ 'ਚ। ਇੱਕ ਤਾਂ ਇਹ ਆ ਜੀ ਵੀ ਹੁਣ ਮੌ ਗਰਮੀ ਜ਼ਿਆਦਾ ਹੋਣ ਕਰਕੇ ਨਾ ਬਸ ਇਹ ਹੋ ਜਾਂਦਾ, ਜਿਵੇਂ ਹੁਣ ਬੱਚੇ ਗਰਾਊਂਡ 'ਚ ਖੇਡਦੇ ਕਰਦੇ ਨੇ, ਉੱਦਾਂ ਹੀ ਹੈ ਨਾ ਵੀ ਠੰਡਾ ਪਾਣੀ ਪੀ ਲੈਂਦੇ ਨੇ, ਬਸ ਉਹਦੇ ਨਾਲ ਹੀ ਫਿਰ ਇਹ ਹੋ ਜਾਂਦਾ ਵੀ ਥੋੜ੍ਹਾ ਗਲਾ ਖੰਘ ਜ਼ੁਕਾਮ ਕੁਛ ਇੱਦਾਂ ਹੈ ਨਾ ਹੁੰਦੇ ਹੁੰਦੇ ਬੁਖਾਰ ਦਾ ਹੋ ਜਾਂਦਾ ਏ। ਹੁਣ ਇਹ ਕੁਛ ਇਹ ਆ ਜੀ ਨਾ ਵੀ ਗਰਮੀ ਕਰਕੇ ਪੀ ਹੋ ਜਾਂਦਾ ਠੰਡਾ ਪਾਣੀ ਹੈ ਨਾ। ਆਪਾਂ ਨੂੰ ਤਾਂ ਇਹ ਹੋ ਜਾਂਦਾ ਵੀ ਚਲੋ ਹੈ ਨਾ ਵੀ ਹਜੇ ਵੀ ਗਰਮੀ ਜ਼ਿਆਦਾ ਆਈ ਹੋਈ ਆ, ਭਖਿਆ ਹੋਇਆ ਸਰੀਰ ਹੈ ਨਾ, ਵੀ ਰਹਿਣ ਦਿਓ, ਵੀ ਥੋੜ੍ਹਾ ਰੁਕ ਕੇ ਪੀ ਲਓ ਜਾਂ ਫਿਰ ਥੋੜ੍ਹਾ ਜਿਹਾ ਨੋਰਮਲ ਪੀ ਲਓ ਹੈ ਨਾ, ਵੀ ਬੱਚੇ ਜਾਂਦੇ ਨੇ ਠੰਡੇ ਪਾਣੀ ਨੂੰ। ਬਸ ਉੱਥੋਂ ਆਉਂਦੇ ਆਉਂਦੇ ਫਿਰ ਅਸੀਂ ਗਏ ਸੀ ਨਰਸਰੀ 'ਚ। ਇਹ ਹੈਗੀ ਹੈ ਜੀ ਅਮਲੋਹ ਸਰਕਾਰੀ ਨਰਸਰੀ, ਉਹਦੇ ਵਿੱਚ ਗਏ ਸੀ। ਜਿਵੇਂ ਕਾਫੀ ਜਣੇ ਤੋਂ ਸੁਣਿਆ ਨਾ ਵੀ ਉਹਦੇ ਵਿੱਚ ਅਸੀਂ ਅੱਗੇ ਵੀ ਇੱਕ ਦੋ ਕੁ ਵਾਰੀ ਗਏ ਹਾਂ ਨਾ, ਜਿਹੜੇ ਇੱਥੇ ਮਤਲਬ ਹੈਗੇ ਨੇ ਸਿਕਿਉਰਿਟੀ ਵਾਲੇ ਲਾ ਲਓ ਜਾਂ ਮਾਲੀ ਲਾ ਲਓ ਹੈ ਨਾ, ਉਹਨਾਂ ਦੇ ਵੈਸੇ ਅੱਗੇ ਬੰਦੇ ਰੱਖੇ ਹੋਏ ਹੁੰਦੇ ਨੇ ਵੀ ਜਿਹੜੇ ਇੱਥੇ ਕੰਮ ਕਾਰ ਕਰਦੇ ਨੇ। ਜਿਵੇਂ ਆਪਾਂ ਕੋਈ ਵੱਡੇ ਬੂਟੇ ਲਾਉਣੇ ਨੇ ਨਾ, ਉਹ ਤਾਂ ਚਲੋ ਠੀਕ ਨੇ, ਵੀ ਫਲਦਾਰ ਬੂਟੇ ਥੋੜ੍ਹੇ ਜਿਹੇ ਘੱਟ ਹੀ ਨੇ। ਬਸ ਅਸੀਂ ਇੱਕ ਦੋ ਕੁ ਬੂਟਿਆਂ ਦਾ ਮੈਂ ਪਤਾ ਕਰਨਾ ਸੀ, ਮੈਂ ਕਿਹਾ ਵੀ ਖੈਰ ਨਾ ਵੀ ਚਲੋ ਕੋਈ ਜ਼ਿਆਦਾ ਤਾਂ ਹੈ ਨਹੀਂ ਸੀ, ਮੈਨੂੰ ਐਂ ਸੀ ਵੀ ਆਮ ਨੋਰਮਲ ਜਿਹੇ ਪਲਾਂਟ ਨੇ ਵੀ ਸ਼ਾਇਦ ਮਿਲ ਜਾਣ। ਬਸ ਉਹ ਦੇਖਣ ਗਏ ਸੀ, ਉਹ ਕਹਿੰਦੇ ਵੀ ਨਹੀਂ ਹੈ ਨਹੀਂ ਗੇ ਜੀ ਉਹ ਤਾਂ, ਕਿ ਉਹ ਆਪ ਵੀ ਕਹਿੰਦੇ ਸੀ ਨਾ, ਕਹਿੰਦੇ ਵੀ ਬਸ ਥੋੜ੍ਹੇ ਜਿਹੇ ਗਿਣਵੇਂ ਮਿਣਵੇਂ ਜਿਹੇ ਹੁੰਦੇ ਨੇ। ਅਸੀਂ ਹੱਸਦੇ ਸੀ ਉਹਨਾਂ ਨੂੰ, ਅਸੀਂ ਕਿਹਾ ਵੀ ਬੋਰਡ 'ਤੇ ਤਾਂ ਬਾਬਾ ਜੀ ਬਹੁਤ ਲਾਏ ਹੋਏ ਨੇ।
ਲਿਖੇ ਹੋਏ ਨੇ। ਕਹਿੰਦੇ ਵੀ ਇਹ ਤਾਂ ਲਿਖਤੀ ਦੇ ਵਿੱਚ ਹੀ ਆ, ਤਾਂ ਐਂ ਹੱਸਦੇ ਸੀ। ਬਸ ਜੀ ਉੱਥੋਂ ਆ ਕੇ ਫਿਰ ਦਾਲ ਆਪਣੇ ਪਈ ਸੀ, ਮੂੰਗੀ ਮਸਰੀ ਬਣਾਈ ਸੀ, ਉਹ ਹੈਗੀ ਸੀ। ਅਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਫਤਿਹ ਕਹਿ ਦਿੰ ਵੀ ਥੋੜ੍ਹੀ ਜਿਹੀ ਭੁੱਖ, ਬੁਖਾਰ ਕਰਕੇ ਭੁੱਖ ਥੋੜ੍ਹੀ ਉਹ ਹੋਈ ਆ ਵੀ ਮਨ ਨਹੀਂ ਮੰਨਦਾ ਕੁਛ ਖਾਣ ਨੂੰ। ਫਿਰ ਮੈਨੂੰ ਇਹ ਸੀ ਮੈਂ ਕਿ ਚਲੋ ਚਟਣੀ ਕੁੱਟ ਲੈਂਦੇ ਹਾਂ ਪੁਦੀਨੇ ਦੀ, ਵੀ ਨਾਲ ਤਾਂ ਇਹ ਹੋ ਜੂਗਾ ਵੀ ਥੋੜ੍ਹਾ ਭੁੱਖ ਵੀ ਸਹੀ ਹੋ ਜਾਂਦੀ ਹੈ ਚਟਣੀ ਦੇ ਨਾਲ, ਵੀ ਕੁਛ ਥੋੜ੍ਹਾ ਮੂੰਹ ਦਾ ਟੇਸਟ ਵੀ ਸਹੀ ਹੋ ਜੂਗਾ। ਹੁਣ ਤਾਂ ਆਪਣੇ ਪੁਦੀਨਾ ਵੀ ਬਹੁਤ ਸੋਹਣਾ ਹੋਇਆ ਹੈ, ਕਿਉਂਕਿ ਜੀ ਇਹ ਕੋਲ ਇੱਥੇ ਚੁੱਲ੍ਹੇ ਦੇ ਕੋਲ ਲਗਾਉਣ ਕਰਕੇ ਫਿਰ ਐਂ ਹੁੰਦਾ ਵੀ ਥੋੜ੍ਹੀ ਬਹੁਤਾ ਜਿਵੇਂ ਆਪਾਂ ਪਾਣੀ ਦੀ ਵਰਤੋਂ ਹੁੰਦੀ ਹੋਈ ਹੈ ਨਾ, ਵੀ ਉਹਦੇ ਨਾਲ ਪਾਣੀ ਮਿਲੀ ਜਾਂਦਾ, ਵਧੀਆ ਹੋਈ ਜਾਂਦਾ। ਬਸ ਥੋੜ੍ਹੇ ਜਿਹੇ ਬੂਟੇ ਇਹਦੇ ਵਿੱਚ ਧਨੀਏ ਦੇ ਖੜ੍ਹੇ ਸੀ, ਉਹਨਾਂ ਨੂੰ ਥੋੜ੍ਹਾ ਬੀ ਆਇਆ ਹੋਇਆ। ਹੁਣ ਇਹ ਸੀ ਵੀ ਚਲੋ ਬੀ ਪੱਕ ਜਾਵੇ ਵੀ ਫੇਰ ਹੀ, ਹਾਂਜੀ, ਵੀ ਫੇਰ ਪੱਟ ਲਾਂਗੇ, ਵੀ ਹੁਣ ਵਿੱਚ ਵਿਚਾਲੇ ਕਾਹਨੂੰ ਹੈ ਨਾ ਖਰਾਬ ਕਰਨਾ ਏ ਵੀ ਬਣਿਆ ਬਣਾਇਆ ਵੀ। ਬਸ ਮੈਂ ਧਨੀਆ ਪੁਦੀਨਾ ਤਾਂ ਸੱਚੋਂ ਜਿਵੇਂ ਪਹਿਲਾਂ ਕ ਉਹ ਕਰ ਲਿਆ ਸੀਗਾ, ਤੋੜ ਕੇ ਰੱਖ ਲਿਆ ਸੀ। ਬਾਹਰੋਂ ਹੀ ਹਰੇ ਪਿਆਜ਼ ਲਿਆਂਦੇ ਸੀਗੇ ਪੱਟ ਕੇ, ਅਤੇ ਉਹ ਉੱਦਾਂ ਹਜੇ ਆਪਾਂ ਪੱਟੇ ਨਹੀਂ ਹੈਗੇ, ਉਹਨਾਂ ਦੀ ਪਟਾਈ ਕਰਨੀ ਹੈ। ਮੈਂ ਲੱਗੀ ਸੀਗੀ, ਬਸ ਮੈਨੂੰ ਇਹ ਸੀ ਮੈਂ ਕਿਹਾ ਵੀ ਚਲ ਮੈਂ ਕਰਕੇ ਰੱਖ ਦੇਵਾਂ। ਫਿਰ ਉਸ ਤੋਂ ਬਾਅਦ ਮੈਂ ਚਟਣੀ ਦਾ ਸਮਾਨ ਤਿਆਰ ਕਰਕੇ ਫਿਰ ਮੈਂ ਲੱਗ ਗਈ ਸੀ ਰੋਟੀ ਬਣਾਉਣ। ਫਿਰ ਮੈਨੂੰ ਇਹ ਸੀ ਮੈਂ ਕਿਹਾ ਚੱਲ ਰੋਟੀ ਬਣਾ ਲਵਾਂ, ਵੀ ਬਾਅਦ ਵਿੱਚ ਚਟਣੀ ਕੁੱਟੂੰਗੀ। ਕੁਛ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਜਿਵੇਂ ਚਟਣੀ ਕੁੱਟਣੀ ਆ ਵੀ ਫਿਰ ਜਿਵੇਂ ਦੁੱਧ ਗਰਮ ਕਰਨਾ, ਦਾਲ ਗਰਮ ਕਰਨੀ ਸੀ, ਫਿਰ ਇਹ ਵੀ ਇਕੱਠਾ ਹੀ ਜਿਹੜਾ ਕਿਚਨ ਦਾ ਕੰਮ ਹੁੰਦਾ ਚਲੋ ਇਕੱਠਾ ਹੋ ਜਾਂਦਾ ਨਾ। ਰੋਟੀ ਮੈਂ ਬਣਾ ਲਈ ਸੀ ਬਾਹਰ। ਹੁਣ ਜਿਵੇਂ ਗਰਮੀ ਜ਼ਿਆਦਾ ਹੋ ਜਾਂਦੀ ਹੈ ਨਾ, ਵੀ ਫਿਰ ਕਿਚਨ ਦੇ ਅੰਦਰ ਜਦੋਂ ਕਰਦੇ ਨਾ, ਫਿਰ ਅੰਦਰ ਹੋਰ ਜ਼ਿਆਦਾ ਗਰਮੈਸ਼ ਜਿਹੀ ਹੋ ਜਾਂਦੀ ਆ, ਵੀ ਚਲੋ ਰੋਟੀ ਬਾਹਰ ਬਣਾ ਲੈਂਦੇ ਹਾਂ। ਨਾਲੇ ਬਾਹਰ ਇਹ ਹੋ ਜਾਂਦਾ ਜੀ, ਸ਼ਾਮ ਨੂੰ ਹੀ ਤਾਂ ਬਣਾ ਹੁੰਦੀ ਹੁੰਦੀ ਹੈ, ਵੀ ਸਵੇਰੇ ਤਾਂ ਚਲੋ ਸਾਰਿਆਂ ਨੇ ਜਿਵੇਂ ਜਾਣਾ ਹੁੰਦਾ ਏ ਹੈ ਨਾ, ਡਿਊਟੀਆਂ ਦਾ ਹੋ ਜਾਂਦਾ, ਫਤਿਹ ਦਾ ਹੋ ਜਾਂਦਾ, ਆਪਦਾ ਹੈ ਨਾ, ਵੀ ਫਿਰ ਸਾਰਿਆਂ ਕਰਕੇ ਥੋੜ੍ਹਾ ਔਖਾ ਹੋ ਜਾਂਦਾ ਏ। ਸਵੇਰੇ ਮੋਰਨਿੰਗ ਟਾਈਮ ਤਾਂ ਔਖਾ ਏ ਚੁੱਲ੍ਹਾ 'ਤੇ ਬਣਾਉਣਾ। ਉਹ ਸਵੇਰੇ ਤਾਂ ਅੰਦਰ ਹੀ ਕਰ ਲੈਂਦੇ ਹੁੰਦੇ ਹਾਂ, ਸ਼ਾਮ ਟਾਈਮ ਵਾਲੀ ਚੁੱਲ੍ਹੇ 'ਤੇ ਬਣਾ ਲੈਂਦੇ ਹਾਂ। ਵੀ ਚਲੋ ਨਾ ਆਪਾਂ ਇੱਥੇ ਹੀ ਕਰਦੇ ਹਾਂ blog the end. Okay, bye, take care. ਸੋ ਤੁਸੀਂ ਇੰਨੇ ਦਿਨ ਸਾਨੂੰ ਮਿਸ ਕੀਤਾ ਜਾਂ ਨਹੀਂ ਕੀਤਾ, ਕਮੈਂਟ ਕਰਕੇ ਜ਼ਰੂਰ ਦੱਸਿਓ।